ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਸੰਗਤ ਜੀ ਅੱਜ ਦੇ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ 11 ਦਿਨ ਮੂਲ ਮੰਤਰ ਦਾ ਜਾਪ ਇਸ ਵਿਧੀ ਦੇ ਨਾਲ ਕਰ ਲੈਂਦੇ ਹੋ ਤਾਂ ਕਿਵੇਂ ਤੁਹਾਡੇ ਮਨ ਦੀ ਹਰ ਇੱਕ ਇੱਛਾ ਪੂਰੀ ਹੋ ਜਾਵੇਗੀ ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਬਣ ਜਾਵੇ ਤੁਹਾਡੇ ਮਨ ਦੀਆਂ ਸਾਰੀਆਂ ਹੀ ਇਸ਼ਿਆਵਾਂ ਨੂੰ ਪਰਮਾਤਮਾ ਜੀ ਜਲਦੀ ਹੀ ਪੂਰੀਆਂ ਕਰ ਦੇਣ ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਥ ਸੰਗਤ ਜੀ ਕਿ ਅਸਲ ਭਗਤੀ ਕੀ ਹੈ ਕਿਉਂਕਿ ਬਹੁਤੇ ਹੀ ਵੀਰ ਭੈਣ ਭਰਾ ਅਕਸਰ ਹੀ ਇਹ ਸਵਾਲ ਪੁੱਛਦੇ ਹਨ ਕਿ ਅਸਲ ਭਗਤੀ ਕੀ ਹੁੰਦੀ ਹੈ ਸੋ ਫਿਰ ਸਾਥ ਸੰਗਤ ਜੀ ਅੱਜ ਆਪਾਂ ਅੱਜ ਦੀ ਵੀਡੀਓ ਵਿੱਚ ਅਸਲ ਭਗਤੀ ਬਾਰੇ ਹੀ ਗੱਲ ਕਰਾਂਗੇ ਨਾਲ ਹੀ ਨਾਲ ਮੂਲ ਮੰਤਰ ਜੀ ਦੇ ਜਾਪ ਬਾਰੇ ਵੀ ਗੱਲ ਕਰਨ ਵਾਲੇ ਹਾਂ ਮੂਲ ਮੰਤਰ ਦਾ ਜਾਪ ਕਿਸ ਵਿਧੀ ਨਾਲ ਕਰਨਾ ਹੈ ਜਿਸ ਨਾਲ ਸਾਡੇ ਮਨ ਦੀ ਹਰ ਇੱਕ ਇਸ਼ਿਆ ਪੂਰੀ ਹੋ ਜਾਵੇ ਸਾਨੂੰ ਕਿਸੇ ਵੀ ਚੀਜ਼ ਦੇ ਲਈ ਕਿਸੇ ਦੇ ਅੱਗੇ ਹੱਥ ਨਾ ਅੱਡਣਾ ਪੈ ਜਾਵੇ ਤੇ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੋ ਵੀ ਸਾਡੇ ਮਨ ਦੀਆਂ ਮਰਾਦਾਂ ਹਨ ਕਿਵੇਂ ਉਹ ਪੂਰੀਆਂ ਕਰ ਦੇਣਗੇ ਸਾਨੂੰ ਕਦੇ ਵੀ ਕਿਸੇ ਮੁਸੀਬਤ ਵਿੱਚ ਉਹ ਨਹੀਂ ਰਹਿਣ ਦੇਣਗੇ ਸਾਹਿਬ ਸਤਸੰਗਤ ਜੀ ਆਪਾਂ ਅੱਜ ਦੀ ਵੀਡੀਓ ਵਿੱਚ ਮੋਲ ਮੰਤਰ ਜੀ ਦਾ ਜਾਪ ਕਰਨ ਦੀ ਅਸਲ ਵਿਧੀ ਨੂੰ ਚੰਗੀ ਤਰ੍ਹਾਂ ਜਾਣਾਂਗੇ ਅਤੇ ਨਾਲ ਹੀ ਨਾਲ ਅਸਲ ਭਗਤੀ ਬਾਰੇ ਵੀ ਜਾਣਾਂਗੇ ਇਸ ਲਈ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਇਸ ਕਥਾ ਵਿਚਾਰਨ ਨੂੰ ਪੂਰਾ ਹੀ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ ਸਾਧ ਸੰਗਤ ਜੀ ਬਹੁਤੀ ਵਾਰ ਅਸੀਂ ਮੁਸੀਬਤ ਵਿੱਚ ਫਸ ਜਾਂਦੇ ਹਾਂ ਜਾਂ ਫਿਰ ਸਾਡੀ ਜ਼ਿੰਦਗੀ ਵਿੱਚ ਕਈ ਵਾਰ ਅਜਿਹਾ ਸਮਾਂ ਆ ਜਾਂਦਾ ਹੈ ਜਿਸ ਵੇਲੇ ਸਾਨੂੰ ਕੋਈ ਵੀ ਰਾਹ ਨਹੀਂ ਮਿਲਦਾ ਸਾਧ ਸੰਗਤ ਜੀ ਉਹ ਸਾਡੀ ਜ਼ਿੰਦਗੀ ਦਾ ਇੱਕ ਅਜਿਹਾ ਪੜਾ ਹੁੰਦਾ ਹੈ ਜਦੋਂ ਸਾਨੂੰ ਲੱਗਦਾ ਹੈ ਕਿ ਸਾਡੀ ਕੋਈ ਵੀ ਮਦਦ ਨਹੀਂ ਕਰ ਸਕਦਾ ਸਾਧ ਸੰਗਤ ਜੀ ਅਸੀਂ ਅਕਸਰ ਹੀ ਆਪਣਾ ਹੌਂਸਲਾ ਹਾਰ ਜਾਂਦੇ ਹਾਂ ਸਾਨੂੰ ਲੱਗਦਾ ਹੈ ਕਿ ਮੇਰੀ ਜ਼ਿੰਦਗੀ ਵਿੱਚ ਤਾਂ ਦੁੱਖ ਹੀ ਦੁੱਖ ਲਿਖੇ ਹੋਏ ਹਨ ਤਾਂ ਸਾਧ ਸੰਗਤ ਜੀ ਉਸ ਵੇਲੇ ਕਈ ਵਾਰ ਅਸੀਂ ਅਰਦਾਸਾਂ ਬੇਨਤੀਆਂ ਵੀ ਕਰਦੇ ਹਾਂ ਕਿ ਸਾਡਾ ਇਹ ਦੁੱਖ ਖਤਮ ਹੋ ਜਾਵੇ ਜਾ ਸਾਡੇ ਮਨ ਦੀ ਜੋ ਵੀ ਇੱਛਾ ਹੈ ਉਹ ਪੂਰੀ ਹੋ ਜਾਵੇ ਪਰ ਸਾਧ ਸੰਗਤ ਜੀ ਜਦੋਂ ਲੱਖਾਂ ਅਰਦਾਸਾਂ ਦੇ ਬਾਅਦ ਵੀ ਸਾਡੀ ਅਰਦਾਸ ਇੱਛਾ ਪੂਰੀ ਨਹੀਂ ਹੁੰਦੀ ਜਾਂ ਫਿਰ ਸਾਡੀ ਜ਼ਿੰਦਗੀ ਵਿੱਚੋਂ ਦੁੱਖ ਖਤਮ ਨਹੀਂ ਹੁੰਦਾ ਤਾਂ ਸਾਧ ਸੰਗਤ ਜੀ ਅਸੀਂ ਮਨੁੱਖ ਫਿਰ ਨਿਰਾਸ਼ ਹੋ ਜਾਂਦੇ ਹਾਂ ਪਰ ਸਾਧ ਸੰਗਤ ਜੀ ਅਸਲ ਵੇਲਾ ਤਾਂ ਇਹੀ ਹੁੰਦਾ ਹੈ ਆਪਣੇ ਸਤਿਗੁਰ ਦੇ ਉੱਤੇ ਪੂਰਾ ਭਰੋਸਾ ਕਰਨ ਦਾ ਕਿਉਂਕਿ ਜਦੋਂ ਚੰਗੇ ਸਮੇਂ ਵਿੱਚ ਤਾਂ ਅਸੀਂ ਹਰ ਕੋਈ ਇਨਸਾਨ ਤੇ ਵਾਹਿਗੁਰੂ ਤੇ ਭਰੋਸਾ ਕਰ ਲੈਂਦੇ ਹਾਂ ਪਰ ਸਾਧ ਸੰਗਤ ਜੀ ਜਦੋਂ ਅਸੀਂ ਬੁਰੇ ਸਮੇਂ ਵਿੱਚ ਮਾੜੇ ਸਮੇਂ ਵਿੱਚ ਦੁੱਖਾਂ ਦੇ ਘੜੇ ਵਿੱਚ ਆਪਣੇ ਵਾਹਿਗੁਰੂ ਦੇ ਉੱਤੇ ਭਰੋਸਾ ਬਣਾ ਕੇ ਰੱਖਦੇ ਹਾਂ ਇੱਕ ਨਾ ਇੱਕ ਦਿਨ ਜ਼ਰੂਰ ਸਾਡੇ ਪਰਮਾਤਮਾ ਜੀ ਬਾਹ ਫੜ ਲੈਂਦੇ ਹਨ ਫਿਰ ਸਾਧ ਸੰਗਤ ਜੀ ਉਹੀ ਇੱਕ ਸੱਚੇ ਇਨਸਾਨ ਇੱਕ ਸੱਚੇ ਸਿੱਖ ਦੀ ਪਰਿਭਾਸ਼ਾ ਬਣ ਜਾਂਦੀ ਹੈ ਪਰ ਸਾਧ ਸੰਗਤ ਜੀ ਸਾਡੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਗੁਰਬਾਣੀ ਰਾਹੀਂ ਸਾਨੂੰ ਬਾਣੀ ਦੇ ਐਸੇ ਸ਼ਬਦ ਬਖਸ਼ੇ ਹਨ ਜਿਵੇਂ ਕਿ ਜਪ ਕਰਕੇ ਅਸੀਂ ਵੱਡੀ ਤੋਂ ਵੱਡੀ ਮੁਸੀਬਤ ਵਿੱਚੋਂ ਬਾਹਰ ਨਿਕਲ ਸਕਦੇ ਹਾਂ ਸਾਧ ਸੰਗਤ ਜੀ ਚਾਹੇ ਸਾਡੀ ਜ਼ਿੰਦਗੀ ਦਾ ਕਿੱਡਾ ਵੀ ਦੁੱਖ ਹੋਵੇ ਚਾਹੇ ਸਾਡੇ ਘਰ ਵਿੱਚ ਕਿੰਨੀ ਵੀ ਪਰੇਸ਼ਾਨੀ ਹੋਵੇ ਅਸੀਂ ਵਾਹਿਗੁਰੂ ਗੁਰਬਾਣੀ ਦਾ ਸਹਾਰਾ ਲੈ ਕੇ ਉਹਨਾਂ ਦੁੱਖਾਂ ਤੋਂ ਵੀ ਫਿਰ ਬਾਹਰ ਨਿਕਲ ਸਕਦੇ ਹਾਂ ਸਾਤਸੰਗਤ ਜੀ ਇਦਾਂ ਹੀ ਕਹਿੰਦੇ ਹਨ ਕਿ ਇੱਕ ਵਾਰ ਮਹਾਪੁਰਖ ਬਾਬਾ ਨਨ ਸਿੰਘ ਜੀ ਦੇ ਕੋਲ ਅਰਜ ਬੇਨਤੀ ਇੱਕ ਲੜਕਾ ਕਰਨ ਲੱਗਾ ਬਾਬਾ ਜੀ ਸਾਨੂੰ ਕੋਈ ਇਦਾਂ ਦਾ ਸ਼ਬਦ ਦੱਸੋ ਜਿਸ ਦੇ ਅੱਗੇ ਦੁਨੀਆ ਦੀ ਤਾਕਤ ਠਹਿਰ ਨਾ ਸਕੇ ਤਾਂ ਅੱਗੋਂ ਨਾਲ ਹੀ ਵੱਡੇ ਵੱਡੇ ਦੁੱਖ ਖਤਮ ਹੋ ਜਾਣ ਵੱਡੀ ਤੋਂ ਵੱਡੀ ਪਰੇਸ਼ਾਨੀ ਵੀ ਸਾਡੇ ਖਤਮ ਹੋ ਜਾਵੇ ਸਾਤਸੰਗਤ ਜੀ ਉਹ ਇਨਸਾਨ ਬਾਬਾ ਨਨ ਸਿੰਘ ਜੀ ਦੇ ਅੱਗੇ ਇਹ ਹੀ ਬੇਨਤੀ ਕਰਨ ਲੱਗਾ ਕਿ ਮੈਨੂੰ ਕੋਈ ਐਸੇ ਸ਼ਬਦ ਦੀ ਦਾਤ ਬਖਸ਼ਣਾ ਜੋ ਕਿ ਮੇਰੇ ਮਨ ਦੀ ਹਰ ਇੱਕ ਇੱਛਾ ਪੂਰੀ ਕਰ ਦੇਵੇ ਜਿਸ ਵੀ ਸ਼ਬਦ ਦੇ ਜਾਪ ਤੋਂ ਬਾਅਦ ਫਿਰ ਹੋਰ ਕਿਸੇ ਸ਼ਬਦ ਦੇ ਜਾਪ ਦੀ ਲੋੜ ਨਾ ਪਵੇ ਸਾਰਸੰਗਤ ਜੀ ਮਹਾਪੁਰਖਾਂ ਨੇ ਫਿਰ ਬਚਨ ਕੀਤੇ ਜੇਕਰ ਤੁਸੀਂ ਸਿਰੇ ਦਾ ਸ਼ਬਦ ਮੰਗਦੇ ਹੋ ਸਿਰੇ ਦੀ ਗੱਲ ਕਰਦੇ ਹੋ ਫਿਰ ਉਹ ਸਿਰੇ ਦੀ ਗੱਲ ਇੱਕੋ ਹੈ ਜੋ ਸਾਨੂੰ ਸਾਡੇ ਬਾਪੂ ਨੇ ਬਖਸ਼ੀ ਹੈ ਉਹ ਹੈ ਸਾਧ ਸੰਗਤ ਮੂਲ ਮੰਤਰ ਦਾ ਜਾਪ ਮੂਲ ਮੰਤਰ ਦਾ ਜਾਪ ਦੇ ਨਾਲ ਅਸੀਂ ਸਾਰੀਆਂ ਪਰੇਸ਼ਾਨੀਆਂ ਤੋਂ ਦੂਰ ਹੋ ਸਕਦੇ ਹਾਂ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਖਸ਼ਿਸ਼ ਹੈ ਮੂਲ ਮੰਤਰ ਜੀ ਦਾ ਜਾਪ ਅਸੀਂ ਜਿਸ ਵੀ ਭਾਵਨਾ ਦੇ ਨਾਲ ਕਰਦੇ ਹਾਂ ਸਾਧ ਸੰਗਤ ਜੀ ਉਸੇ ਭਾਵਨਾ ਦੇ ਨਾਲ ਫਿਰ ਸਾਡੀ ਇੱਛਾ ਪੂਰੀ ਹੋ ਜਾਂਦੀ ਹੈ ਸਾਧ ਸੰਗਤ ਜੀ ਜੇਕਰ ਸਾਡੀ ਜ਼ਿੰਦਗੀ ਦੇ ਵਿੱਚ ਮਾੜਾ ਸਮਾਂ ਆ ਗਿਆ ਹੈ ਤਾਂ ਫਿਰ ਮੂਲ ਮੰਤਰ ਦੇ ਜਾਪ ਦਾ ਸਹਾਰਾ ਲੈ ਕੇ ਅਸੀਂ ਉਸ ਮਾੜੇ ਸਮੇਂ ਵਿੱਚੋਂ ਬਾਹਰ ਆ ਸਕਦੇ ਹਾਂ ਪਰ ਸਾਧ ਸੰਗਤ ਜੀ ਲੋੜ ਹੈ ਜੀ ਭਰੋਸੇ ਦੀ ਜਾਂ ਫਿਰ ਸਾਧ ਸੰਗਤ ਜੀ ਸਾਡੀ ਕੋਈ ਇੱਛਾ ਜੋ ਕਈ ਸਾਲਾਂ ਤੋਂ ਪੂਰੀ ਨਹੀਂ ਹੋ ਰਹੀ ਜੇਕਰ ਅਸੀਂ ਸਤਗੁਰੂ ਦੀ ਓਟ ਦਾ ਸਹਾਰਾ ਲੈ ਕੇ ਵਾਹਿਗੁਰੂ ਦਾ ਸਹਾਰਾ ਲੈ ਕੇ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ ਤਾਂ ਸਾਧ ਸੰਗਤ ਜੀ ਫਿਰ ਸਾਡੇ ਮਨ ਦੀ ਕੋਈ ਵੀ ਇੱਛਾ ਜਿਹੜੀ ਹੈ ਉਹ ਪਰਮਾਤਮਾ ਜੀ ਜ਼ਰੂਰ ਪੂਰੀ ਕਰ ਦੇਣਗੇ ਬਸ ਸਾਥ ਸੰਗਤ ਜੀ ਵਾਰ-ਵਾਰ ਉਹੀ ਗੱਲ ਹੈ ਕਿ ਸਾਨੂੰ ਭਰੋਸਾ ਤਾਂ ਕਰਨਾ ਹੀ ਪਵੇਗਾ ਕਿਉਂਕਿ ਸਾਥ ਸੰਗਤ ਅਕਸਰ ਮਹਾਂਪੁਰਖ ਜੀ ਕਹਿੰਦੇ ਹੁੰਦੇ ਹਨ ਅਸੀਂ ਜਿੰਨਾ ਗੁੜ ਪਾਵਾਂਗੇ ਓਨਾ ਹੀ ਮਿੱਠਾ ਹੋਵੇਗਾ ਭਾਵੇਂ ਜਿੰਨਾ ਅਸੀਂ ਗੁਰੂ ਚਰਨਾਂ ਦੇ ਨਾਲ ਜੁੜੇ ਰਹਾਂਗੇ ਜਿੰਨਾ ਅਸੀਂ ਭਰੋਸਾ ਰੱਖ ਕੇ ਮੂਲ ਮੰਤਰ ਦਾ ਜਾਪ ਕਰਾਂਗੇ ਤਾਂ ਸਾਥ ਸੰਗਤ ਜੀ ਓਨਾ ਹੀ ਫਲ ਮਿੱਠਾ ਹੋਵੇਗਾ ਓਨਾ ਹੀ ਸਤਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਹੋਵੇਗੀ ਉਹ ਸਾਡੇ ਤੇ ਜਾਦਾ ਕਿਰਪਾ ਵਰਸਾਉਣਗੇ ਸੋ ਫਿਰ ਸਾਧ ਸੰਗਤ ਜੀ ਮੂਲ ਮੰਤਰ ਦਾ ਜਾਪ ਉਹ ਸਮੁੰਦਰ ਵਾਂਗ ਹੈ ਜਿਸ ਵਿੱਚ ਅਸੀਂ ਜਿੰਨੀ ਵੀ ਡੁਬਕੀ ਲਾਵਾਂਗੇ ਓਨੇ ਹੀ ਕੀਮਤੀ ਅਸੀਂ ਕੱਢ ਲਿਆਵਾਂਗੇ ਫਿਰ ਸਾਧ ਸੰਗਤ ਜੀ ਇੱਥੇ ਮਹਾਪੁਰਖ ਜੀ ਸਾਨੂੰ ਇੱਕ ਜੁਗਤੀ ਦੱਸਦੇ ਹਨ ਕਿ ਜਿੱਥੇ ਵੀ ਸਾਡਾ ਕੋਈ ਕੰਮ ਅੜ ਜਾਵੇ ਸਾਡੇ ਕਾਰੋਬਾਰ ਵਿੱਚ ਕੋਈ ਘਾਟਾ ਪੈ ਜਾਵੇ ਜਾਂ ਫਿਰ ਸਾਡੇ ਮਨ ਦੀ ਕੋਈ ਇੱਛਾ ਨਾ ਪੂਰੀ ਹੁੰਦੀ ਹੋਵੇ ਤਾਂ ਫਿਰ ਸਾਧ ਸੰਗਤ ਜੀ ਤੁਸੀਂ ਉੱਥੇ ਕੀ ਕਰਨਾ ਹੈ ਕਿ ਮੂਲ ਮੰਤਰ ਜੀ ਦੇ ਜਾਪ ਦਾ ਸਹਾਰਾ ਲੈਣਾ ਹੈ ਸਤਸੰਗਤ ਜੀ ਮਹਾਂਪੁਰਖ ਜੀ ਆਖਦੇ ਹਨ ਕਿ ਅੰਮ੍ਰਿਤ ਵੇਲੇ ਉੱਠ ਕੇ ਕਿਸੇ ਇਕੱਲੇ ਹੀ ਇਕਾਂਤ ਜਗ੍ਹਾ ਤੇ ਜਾ ਕੇ ਬੈਠ ਜਾਣਾ ਹੈ ਉੱਥੇ ਜਾ ਕੇ ਤੁਸੀਂ ਅਸਲ ਭਗਤੀ ਕਰਨੀ ਹੈ ਭਾਵੇਂ ਤੁਸੀਂ ਆਪਣੇ ਮਨ ਦੀ ਇੱਛਾ ਭਾਵਨਾ ਬਣਾਉਣੀ ਹੈ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਤੁਹਾਡੇ ਸਾਹਮਣੇ ਆਪ ਬਿਰਾਜਮਾਨ ਹੋ ਕੇ ਤੁਹਾਡੇ ਕੋਲ ਮੂਲ ਮੰਤਰ ਦਾ ਜਾਪ ਸੁਣਨਗੇ ਇਹ ਮੈਂ ਤੁਹਾਨੂੰ ਸੁਣਾ ਰਿਹਾ ਹਾਂ ਪਰਮਾਤਮਾ ਜੀ ਨੂੰ ਇਦਾਂ ਲੱਗੇ ਸਾਧ ਸੰਗਤ ਜੀ ਜੇਕਰ ਤੁਹਾਡੇ ਮਨ ਵਿੱਚ ਇਸ ਤਰ੍ਹਾਂ ਦੀ ਭਾਵਨਾ ਨਹੀਂ ਪਣ ਰਹੀ ਤੁਹਾਡਾ ਮਨ ਵਾਰ-ਵਾਰ ਭਟਕ ਰਿਹਾ ਹੈ ਤਾਂ ਫਿਰ ਸਾਧ ਸੰਗਤ ਜੀ ਤੁਸੀਂ ਖੁੱਲੀਆਂ ਅੱਖਾਂ ਨਾਲ ਮੂਲ ਮੰਤਰ ਦਾ ਜਾਪ ਕਰ ਸਕਦੇ ਹੋ ਫਿਰ ਆਪਣੇ ਸਾਹਮਣੇ ਇੱਕ ਸਾਫ਼ ਕੱਪੜਾ ਲੈ ਕੇ ਤੁਸੀਂ ਆਪਣੇ ਮਨ ਦੀ ਇਹ ਭਾਵਨਾ ਬਣਾਉਣੀ ਹੈ ਕਿ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮੇਰੇ ਸਾਹਮਣੇ ਬਿਰਾਜਮਾਨ ਹਨ ਉਹ ਖੁਦ ਮੇਰੇ ਕੋਲ ਮੂਲ ਮੰਤਰ ਦਾ ਜਾਪ ਸੁਣ ਰਹੇ ਹਨ ਤਾਂ ਸਾਧ ਸੰਗਤ ਜੀ ਮੂਲ ਮੰਤਰ ਜੀ ਦਾ ਜਾਪ ਕਰਦੇ ਹੋਏ ਆਪਣਾ ਧਿਆਨ ਉਸ ਆਸਣ ਉੱਪਰ ਰੱਖੋ ਅਤੇ ਮੂਲ ਮੰਤਰ ਦਾ ਜਾਪ ਕਰਦੇ ਹੀ ਜਾਣਾ ਹੈ ਸਾਧ ਸੰਗਤ ਜੀ ਤੁਸੀਂ 33 ਮਾਲਾ ਰੋਜ਼ ਹੀ ਮੂਲ ਮੰਤਰ ਦਾ ਜਾਪ ਕਰਨਾ ਹੈ ਤੁਸੀਂ 108 ਮਣ ਕੇ ਵਾਲੀ ਜੋ ਮਾਲਾ ਹੈ ਉਹ ਲੈ ਲੈਣੀ ਹੈ ਫਿਰ ਰੋਜ਼ਾਨਾ ਹੀ 33 ਮਾਲਾ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਹੈ ਕਿਉਂਕਿ ਸਾਧ ਸੰਗਤ ਜੀ ਜੇਕਰ ਤੁਸੀਂ 108 ਮਣਕੇ ਵਾਲੀ ਮਾਲਾ ਮੂਲ ਮੰਤਰ ਦਾ ਜਾਪ ਕਰਦੇ ਹੋ ਤਾਂ ਸੰਗਤ ਜੀ ਲਗਭਗ 3564 ਵਾਰ ਮੂਲ ਮੰਤਰ ਦਾ ਜਾਪ ਹੋ ਜਾਂਦਾ ਹੈ ਸਾਧ ਸੰਗਤ ਜੀ ਫਿਰ ਇਸ ਤਰ੍ਹਾਂ ਸਾਡਾ 1 ਮਹੀਨੇ ਦੇ ਵਿੱਚ 1 ਲੱਖ 6920 ਵਾਰ ਮੂਲ ਮੰਤਰ ਦਾ ਜਾਪ ਹੋ ਜਾਵੇਗਾ ਸਾਧ ਸੰਗਤ ਜੀ ਜੇਕਰ ਕੋਈ ਵੀ ਮਨੁੱਖ ਇਸ ਤਰੀਕੇ ਨਾਲ ਮੂਲ ਮੰਤਰ ਦਾ ਜਾਪ ਕਰਦਾ ਹੈ ਤੇ ਸਾਧ ਸੰਗਤ ਕਰਦਾ ਹੈ ਫਿਰ ਉਸ ਮਨੁੱਖ ਨੂੰ ਕਿਸੇ ਵੀ ਚੀਜ਼ ਲਈ ਕਦੇ ਵੀ ਤਰਸਣਾ ਨਹੀਂ ਪਵੇਗਾ ਤੁਹਾਡੀ ਵੱਡੀ ਤੋਂ ਵੱਡੀ ਇੱਛਾ ਬੇਨਤੀ ਪਰਮਾਤਮਾ ਜੀ ਦੇ ਅੱਗੇ ਪੂਰੀ ਹੋ ਜਾਵੇਗੀ ਸਾਧ ਸੰਗਤ ਜੀ ਜਿਵੇਂ ਬਹੁਤੀ ਸੰਗਤ ਨੂੰ ਇਹ ਪਾਠ ਬਹੁਤ ਜ਼ਿਆਦਾ ਲੱਗ ਰਿਹਾ ਹੋਵੇਗਾ 33 ਮਾਲਾ ਮੂਲ ਮੰਤਰ ਦਾ ਜਾਪ 6 ਘੰਟੇ ਮੂਲ ਮੰਤਰ ਦਾ ਜਾਪ ਕਰਨਾ ਹੈ ਤੇ ਕਰਨਾ ਤਾਂ ਬੜਾ ਹੀ ਮੁਸ਼ਕਿਲ ਹੈ ਪਰ ਸਾਧ ਸੰਗਤ ਜੀ ਜੇਕਰ ਤੁਹਾਡੀ ਕੋਈ ਅਜਿਹੀ ਅਰਦਾਸ ਹੈ ਜੋ ਪੂਰੀ ਨਹੀਂ ਹੋ ਰਹੀ ਫਿਰ ਤੁਹਾਡੇ ਕਾਰੋਬਾਰ ਵਿੱਚ ਪਰਕਤ ਇੰਨੀ ਜ਼ਿਆਦਾ ਹੋ ਜਾਵੇਗੀ ਕਿ ਤੁਸੀਂ ਆਪਣੇ ਆਪ ਹੀ ਇਸ 파ਟਨ ਨੂੰ ਸ਼ੁਰੂ ਕਰਦੇ ਹੋਗੇ ਇਸ 파ਟਨ ਨੂੰ ਪੂਰਾ ਕਰਨ ਬਾਅਦ ਤੁਹਾਡੀ ਜ਼ੁਬਾਨ ਵਿੱਚ ਇੰਨੀ ਸ਼ਕਤੀ ਆ ਜਾਵੇਗੀ ਕਿ ਸਾਧ ਸੰਗਤ ਜੀ ਜੋ ਵੀ ਤੁਸੀਂ ਅਰਦਾਸ ਪਰਮਾਤਮਾ ਦੇ ਅੱਗੇ ਬੋਲੋਗੇ ਉਹ ਬਹੁਤ ਹੀ ਛੇਤੀ ਕਬੂਲ ਹੋ ਜਾਵੇਗੀ ਇਸ ਤਰੀਕੇ ਦੇ ਨਾਲ ਸਾਧ ਸੰਗਤ ਜੀ ਤੁਸੀਂ ਇਹ ਜਾਪ ਕਰ ਸਕਦੇ ਹੋ ਜ਼ਰੂਰੀ ਨਹੀਂ ਕਿ ਤੁਸੀਂ ਇੱਕ ਵਾਰ ਹੀ ਬੈਠ ਕੇ ਇਸ ਤਰ੍ਹਾਂ ਜਾਪ ਕਰਨਾ ਹੈ ਜੇਕਰ ਤੁਹਾਡੇ ਕੋਲ ਅੰਮ੍ਰਿਤ ਵੇਲੇ ਸਮਾਂ ਹੈ ਉਸ ਵੇਲੇ ਕਰ ਲਓ ਜੇਕਰ ਦੁਪਹਿਰ ਵੇਲੇ ਤੁਸੀਂ ਸਾਰੇ ਹੀ ਕੰਮਾਂ ਕਾਜਾਂ ਤੋਂ ਵਿਹਲੇ ਹੋ ਗਏ ਹੋ ਉਸ ਵੇਲੇ ਵੀ ਕੁਝ ਪਾਠ ਤੁਸੀਂ ਕਰ ਸਕਦੇ ਹੋ ਰਾਤ ਨੂੰ ਬਿਸਤਰ ਤੇ ਲੰਮੇ ਪਿਆ ਪਿਆ ਵੀ ਤੁਸੀਂ ਇਸ ਜਾਪ ਨੂੰ ਕਰ ਸਕਦੇ ਹੋ ਭਰੋਸਾ ਰੱਖਣਾ ਹੈ ਭਰੋਸਾ ਇੰਨਾ ਪੱਕਾ ਹੋਣਾ ਚਾਹੀਦਾ ਹੈ ਕਿ ਪਰਮਾਤਮਾ ਜੀ ਤੁਸੀਂ ਹੀ ਮੇਰੀ ਅਰਦਾਸ ਨੂੰ ਕਬੂਲ ਕਰਨਾ ਹੈ ਕਦੇ ਵੀ ਥਾਂ ਥਾਂ ਤੇ ਜਾ ਕੇ ਨੱਕ ਨਹੀਂ ਰਗੜਨੇ ਗੁਰੂ ਤੇ ਉੱਪਰ ਹੀ ਭਰੋਸਾ ਰੱਖਣਾ ਹੈ ਫਿਰ ਹੀ ਤੁਹਾਨੂੰ ਲਾਭ ਮਿਲੇਗਾ ਇਸ ਲਈ ਸਾਧ ਸੰਗਤ ਜੀ ਜੇਕਰ ਤੁਸੀਂ ਥੋੜੇ ਸਮੇਂ ਵਿੱਚ ਪਰਮਾਤਮਾ ਜੀ ਦੇ ਕੋਲੋਂ ਆਪਣੀਆਂ ਸਾਰੀਆਂ ਹੀ ਇੱਛਾਵਾਂ ਦੀ ਪੂਰਤੀ ਚਾਹੁੰਦੇ ਹੋ ਤਾਂ ਇਸ ਤਰੀਕੇ ਦੇ ਨਾਲ ਤੁਸੀਂ ਮੂਲ ਮੰਤਰ ਦਾ ਜਾਪ ਕਰਕੇ ਵੇਖ ਲੈਣਾ ਤੁਸੀਂ ਖੁਦ ਵੇਖੋਗੇ ਕਿ ਤੁਹਾਡੀ ਜ਼ਿੰਦਗੀ ਵਿੱਚ ਕਿੰਨੇ ਵੱਡੇ ਬਦਲਾਅ ਹੋਣੇ ਸ਼ੁਰੂ ਹੋ ਜਾਣਗੇ ਤੁਹਾਡਾ ਮਨ ਵੀ ਨਿਰਮਲ ਤੇ ਕੋਮਲ ਹੋ ਜਾਵੇਗਾ ਤੁਹਾਡੇ ਮਨ ਵਿੱਚ ਕਦੇ ਵੀ ਕਿਸੇ ਪ੍ਰਤੀ ਕੋਈ ਵੈਰ ਵਿਰੋਧ ਕਿਸੇ ਵੀ ਸ਼ੰਕਾ ਦੀ ਭਾਵਨਾ ਨਹੀਂ ਰਹਿ ਜਾਵੇਗੀ ਪਰਮਾਤਮਾ ਜੀਤੇ ਤੁਹਾਡਾ ਅਟੱਲ ਵਿਸ਼ਵਾਸ ਹੋਵੇਗਾ ਜਿਸ ਨਾਲ ਫਿਰ ਪਰਮਾਤਮਾ ਜੀ ਵੀ ਤੁਹਾਡੀ ਅਰਦਾਸ ਕਬੂਲ ਕਰ ਲੈਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ